lohri ਵਾਲੀ ਰਾਤ ਜੋ ਅੱਗ ਬਾਲੀ ਜਾਂਦੀ ਹੈ, ਕੀ ਤੁਹਾਨੂੰ ਪਤਾ ਉਹ ਕਿਹਦੀ ਯਾਦ 'ਚ ਬਾਲੀ ਜਾਂਦੀ ਹੈ? ਮੈਨੂੰ ਲੱਗਦਾ 90% ਲੋਕਾਂ ਨੂੰ ਇਸ ਇਤਿਹਾਸ ਬਾਰੇ ਨਹੀਂ ਪਤਾ ਹੋਣਾ। ਜਿਹਨੂੰ ਪਤਾ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਗੱਲ ਉਦੋਂ ਦੀ ਹੈ ਜਦੋਂ dulla bhatti ਦੀ ਸੂਰਮਗਤਾ, ਉਹਦੀ ਬਹਾਦਰੀ ਸਾਰੇ ਪੰਜਾਬ ਦੇ ਵਿੱਚ ਮਸ਼ਹੂਰ ਸੀ। ਤਾਂ ਇੱਕ ਦਿਨ ਉਹਦੇ ਕੋਲ ਇੱਕ ਬਜ਼ੁਰਗ ਰੋਂਦਾ ਹੋਇਆ ਉਹਨਾਂ ਦੇ ਕੋਲ ਆਉਂਦਾ ਆ। ਉਹ ਬਜ਼ੁਰਗ ਰੋਂਦਾ ਹੋਇਆ ਦੁੱਲੇ ਦੇ ਅੱਗੇ ਫਰਿਆਦ ਕਰਦਾ ਕਿ ਮੇਰੀ ਇੱਕ ਜਵਾਨ ਧੀ ਹੈ ਜਿਹਦਾ ਨਾਮ ਸੁੰਦਰੀ ਹੈ, ਮੈਂ ਉਹਦਾ ਰਿਸ਼ਤਾ ਵੀ ਕੀਤਾ ਹੋਇਆ, ਪਰ ਜੋ ਮੇਰੇ ਇਲਾਕੇ ਦਾ ਮੁਗਲਾਂ ਦਾ ਅਹਿਲਕਾਰ ਹੈ, ਜੋ ਵੱਡਾ ਜ਼ਗੀਰਦਾਰ ਹੈ, ਉਹ ਮੇਰੀ ਬੇਟੀ ਸੁੰਦਰੀ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ। ਔਰ ਉਹ ਜੋ ਮੁਗਲਾਂ ਦਾ ਅਹਿਲਕਾਰ ਹੈ ਉਹ ਬੁੱਢਾ ਬਜ਼ੁਰਗ ਹੈ। ਔਰ ਉਹ ਮੁਗਲਾਂ ਦਾ ਅਹਿਲਕਾਰ ਧਮਕੀ ਦੇ ਕੇ ਜਾਂਦਾ ਹੈ ਕਿ ਜੋ ਮਾਘੀ ਦੀ ਸੰਗਰਾਂਦ ਤੋਂ ਇੱਕ ਰਾਤ ਪਹਿਲਾਂ ਹੁੰਦੀ ਹੈ, ਉਹ ਮੁਗਲਾਂ ਦਾ ਅਹਿਲਕਾਰ ਸੁੰਦਰੀ ਵਾਸਤੇ ਬਰਾਤ ਲੈ ਕੇ ਆਵੇਗਾ ਤੇ ਸੁੰਦਰੀ ਨੂੰ ਉਸੇ ਰਾਤ ਵਿਆਹ ਲੈ ਕੇ ਜਾਏਗਾ। ਇਹ ਗੱਲ ਸੁਣ ਕੇ ਦੁੱਲਾ ਬਹੁਤ ਰੋਹ ਦੇ ਵਿੱਚ ਆਉਂਦਾ ਆ ਤੇ ਉਹਨਾਂ ਨੂੰ ਗੱਲ ਪੁੱਛਦਾ ਹੈ ਕਿ ਜਿਨ੍ਹਾਂ ਨਾਲ ਸੁੰਦਰੀ ਦਾ ਰਿਸ਼ਤਾ ਕੀਤਾ ਹੋਇਆ ਆ, ਤੁਸੀਂ ਉਹਨਾਂ ਨੂੰ ਵੀ ਸੱਦਾ ਭੇਜੋ ਕਿ ਉਹ ਮਾਘੀ ਸੰਗਰਾਂਦ ਤੋਂ ਇੱਕ ਰਾਤ ਪਹਿਲਾਂ ਜਿਹੜੀ ਹੈ ਉਸੇ ਦਿਨ ਹੀ ਬਰਾਤ ਲੈ ਕੇ ਆਣ ਜਿਸ ਦਿਨ ਉਹ ਮੁਗਲਾਂ ਦੇ ਅਹਿਲਕਾਰ ਨੇ ਬਰਾਤ ਲੈ ਕੇ ਆਉਣੀ ਹੈ। ਤਾਂ dulla bhatti ਪੁੱਛਦਾ ਹੈ ਕਿ ਆਪਣਾ ਟਿਕਾਣਾ ਦੱਸੋ, ਅਸੀਂ ਕਿੱਥੇ ਪਹੁੰਚਣਾ ਹੈ? ਤੇ ਉਹ ਬਜ਼ੁਰਗ ਜਵਾਬ ਦਿੰਦਾ ਕਿ ਫਲਾਣੇ ਫਲਾਣੇ ਪਿੰਡ ਜਿਸ ਜਗ੍ਹਾ ਦੇ ਉੱਤੇ ਅੱਗ ਬਲਦੀ ਹੋਏਗੀ, ਉਹ ਅੱਗ ਦੇ ਕੋਲ ਇੱਕ ਧੀ ਬੈਠੀ ਹੋਏਗੀ, ਸਮਝਣਾ ਕਿ ਉਹ ਸੁੰਦਰੀ ਬੈਠੀ ਹੋਈ ਹੈ, ਉਹੀ ਮੇਰਾ ਟਿਕਾਣਾ ਹੈ। ਤਾਂ ਹੁੰਦਾ ਇਦਾਂ ਆ, ਮਾਘੀ ਦੀ ਸੰਗਰਾਂਦ ਤੋਂ ਇੱਕ ਰਾਤ ਪਹਿਲਾਂ ਜੋ ਮੁਗਲਾਂ ਦਾ ਅਹਿਲਕਾਰ ਹੁੰਦਾ ਆ ਉਹ ਵੀ ਬਰਾਤ ਲੈ ਕੇ ਆ ਜਾਂਦਾ ਆ। ਦੂਜੇ ਪਾਸੋਂ ਜਿੱਥੇ ਸੁੰਦਰੀ ਦਾ ਰਿਸ਼ਤਾ ਹੋਇਆ ਹੁੰਦਾ ਆ ਉਹ ਵੀ ਬਰਾਤ ਉੱਥੇ ਪਹੁੰਚ ਜਾਂਦੀ ਹੈ। ਇੰਨੀ ਦੇਰ ਵਿੱਚੋਂ ਹਨੇਰੇ ਨੂੰ ਚੀਰਦੇ ਹੋਏ, ਉਹ ਅੱਗ ਨੂੰ ਦੇਖਦੇ ਹੋਏ dulla bhatti ਤੇ ਉਸ ਦੇ ਬਾਗੀ ਯਾਰ ਮਿੱਤਰ ਉਸੇ ਪਿੰਡ ਉਸੇ ਟਿਕਾਣੇ ਅੱਗ ਨੂੰ ਦੇਖਦੇ ਹੋਏ ਉੱਥੇ ਪਹੁੰਚ ਜਾਂਦੇ ਆ। ਸਭ ਤੋਂ ਪਹਿਲਾਂ ਉਹ ਮੁਗਲ ਅਹਿਲਕਾਰ ਨੂੰ ਸਬਕ ਸਿਖਾਉਂਦੇ ਆ, ਉਹਦੇ ਕੋਲ ਮਾਫੀ ਮੰਗਾਉਂਦੇ ਆ। ਉਸ ਤੋਂ ਬਾਅਦ ਦੁੱਲਾ ਸੁੰਦਰੀ ਨੂੰ ਆਪਣੀ ਧੀ ਬਣਾ ਕੇ ਆਪਣੀ ਜੋ ਲੋਈ ਦੀ ਬੁੱਕਲ ਮਾਰੀ ਹੁੰਦੀ ਆ ਉਹਨੂੰ ਉਤਾਰ ਕੇ ਸੁੰਦਰੀ ਦੇ ਉੱਤੇ ਪਾਉਂਦਾ ਆ। ਔਰ ਜੋ ਕਹਿੰਦੇ ਆ ਨਾ ਸੇਰ ਸ਼ੱਕਰ ਪਾਈ ਕੁੜੀ ਦਾ ਸਾਲੂ ਪਾਟਾ, ਉਹ ਸਾਲੂ ਇਹ ਹੁੰਦਾ ਹੈ ਜੋ ਵਿਆਹ ਵਾਲੀ ਕੁੜੀ ਦੇ ਉੱਤੇ ਕੱਪੜਾ ਪਾਇਆ ਜਾਂਦਾ ਆ, ਉਹਨੂੰ ਸਾਲੂ ਕਿਹਾ ਜਾਂਦਾ ਆ। ਔਰ ਜੋ ਦੁੱਲੇ ਦੀ ਲੋਈ ਸੀ, ਕਿਉਂਕਿ ਬਾਗੀ ਸਨ ਜੰਗਲਾਂ 'ਚ ਰਹਿੰਦੇ, ਉਹ ਲੋਈ ਫਟੀ ਸੀ। ਉਹ ਕਹਿੰਦੇ ਨਾ ਕੁੜੀ ਦਾ ਸਾਲੂ ਪਾਟਾ, ਕੁੜੀ ਦਾ ਜੀਵੇ ਚਾਚਾ, ਉਹ ਇਸ ਕਰਕੇ ਕਿਹਾ ਜਾਂਦਾ ਹੈ ਕੁੜੀ ਦਾ ਸਾਲੂ ਪਾਟਾ ਕਿਉਂਕਿ ਦੁੱਲੇ ਦੀ ਲੋਈ ਫਟੀ ਹੋਈ ਸੀ। ਸੇਰ ਸ਼ੱਕਰ ਪਾਈ ਦੁੱਲੇ ਨੇ ਜੋ ਸਗਨ ਪਾਉਣ ਨੂੰ ਹੋਰ ਨਾ ਕੁਛ ਹੈ ਨਹੀਂ ਸੀ, ਉਹਨਾਂ ਕੋਲ ਸੇਰ ਸ਼ੱਕਰ ਸੀ। ਉਹਨਾਂ ਨੇ ਸੇਰ ਸ਼ੱਕਰ ਪਾ ਕੇ ਸੁੰਦਰੀ ਨੂੰ ਸਗਨ ਪਾਇਆ ਔਰ ਉਸ ਧੀ ਦਾ ਵਿਆਹ ਕੀਤਾ। ਹੁਣ ਅੱਗ ਵਾਲੀ ਗੱਲ ਕਿੱਥੋਂ ਸ਼ੁਰੂ ਹੁੰਦੀ ਹੈ? ਕੁਝ ਸਮਾਂ ਬਾਅਦ ਜਦੋਂ ਅਕਬਰ ਵੱਲੋਂ ਦੁੱਲੇ ਨੂੰ ਫਾਂਸੀ ਦੇ ਕੇ ਸ਼ਹੀਦ ਕਰ ਦਿੱਤਾ ਗਿਆ ਤੇ ਇਲਾਕੇ ਦੇ ਵਿੱਚ ਨਮੋਸ਼ੀ ਮਾਯੂਸੀ ਸੀ, ਤਾਂ ਮਾਘੀ ਤੋਂ ਇੱਕ ਰਾਤ ਪਹਿਲਾਂ ਕਿਸੇ ਦੂਰ ਦੁਰਾਡੇ ਇੱਕ ਔਰਤ ਘਰ ਦੇ ਬਾਹਰ ਅੱਗ ਬਾਲ ਕੇ ਬੈਠੀ ਹੋਈ ਸੀ। ਲੋਕਾਂ ਨੇ ਪੁੱਛਿਆ, ਮਾਈ ਤੂੰ ਕਿਉਂ ਅੱਗ ਬਾਲ ਕੇ ਬੈਠੀ ਆ? ਤਾਂ ਉਹ ਮਾਤਾ ਨੇ ਜਵਾਬ ਦਿੱਤਾ ਕਿ ਜਿਵੇਂ ਅੱਗ ਨੂੰ ਦੇਖ ਕੇ ਇੱਕ dulla bhatti ਆਇਆ ਸੀ ਤਾਂ ਇੱਕ ਸੁੰਦਰੀ ਦੀ ਇੱਜ਼ਤ ਪੱਤ ਬਚਾਈ ਸੀ, ਮੈਂ ਅੱਗ ਤਾਂ ਬਾਲੀ ਕਿ ਸ਼ਾਇਦ ਮੇਰੀ ਜ਼ਿੰਦਗੀ ਦੇ ਵਿੱਚ ਵੀ ਕੋਈ dulla bhatti ਆਵੇ ਤੇ ਮੇਰੀ ਗਰੀਬੀ ਦੁੱਖ ਕੱਟੇ ਜਾਣ। ਅਤੇ ਅੱਗ ਬਾਲਣ ਦਾ ਰੁਝਾਨ ਏਦਾਂ ਹੀ ਵੱਧਦਾ ਗਿਆ। ਅੱਜ ਵੀ ਲੋਕ lohri ਵਾਲੇ ਦਿਨ ਅੱਗ ਬਾਲ ਕੇ ਇਹੀ ਅਰਦਾਸ ਕਰਦੇ ਆ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਦੁੱਖ ਦਲਿੱਦਰ ਜਾਣ, ਔਰ ਆਖਦੇ ਨੇ ਈਸ਼ਰ ਆਏ ਦਲਿੱਦਰ ਜਾਏ।